ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਗੁਰੂ ਅਰਜਨ ਸਾਹਿਬ ਜੀ ਦੇ ਗੁਰ ਇਤਿਹਾਸ ਦੀ ਨਾਲ ਆਪ ਜੀ ਦੀ ਸਾਂਝ ਕਰ ਰਹੇ ਸੀ ਔਰ ਗੁਰੂ ਅਰਜਨ ਸਾਹਿਬ ਜੀ ਦਾ ਇਤਿਹਾਸ ਬਹੁਤ ਹੀ ਵੱਡਾ ਵਿਸ਼ਾਲ ਹੈ, ਕਿਸ ਤਰੀਕੇ ਨਾਲ ਉਹਨਾਂ ਨੇ ਜੀਵਨ ਬਤੀਤ ਕੀਤਾ, ਉਹਨਾਂ ਦੀ ਵਿਰੋਧਤਾ ਦਾ ਜੋ ਸੀਮਾ ਸੀ ਉਹ ਹੱਦਾਂ ਕਿਵੇਂ ਪਾਰ ਕਰ ਗਈ, ਜਿਹੜੇ ਲੋਕ ਉਹਨਾਂ ਦੀ ਵਿਰੋਧਤਾ ਕਰਦੇ ਸੀ ਔਰ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਸਾਰੀਆਂ ਤਾਕਤਾਂ ਦੇ ਮਾਲਕ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਿਉਂ ਹੋਣਾ ਪਿਆ। ਸਭ ਤੋਂ ਪਹਿਲੇ ਤਾਂ ਇਸ ਬਾਰੇ ਚਰਚਾ ਅਸੀਂ ਕਰ ਸਕਦੇ ਹਾਂ ਕਿ ਗੁਰੂ ਅਰਜਨ ਸਾਹਿਬ ਜੀ ਤੋਂ ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕਰ ਜੋ ਉਹਨਾਂ ਨੇ ਅਕਾਲ ਪੁਰਖ ਦੇ ਲੜ ਲਾਉਣ ਵਾਸਤੇ ਜਿਹੜੇ ਪੰਜਾਬ ਦੇ ਲੋਕ ਸੀ ਭਟਕ ਚੁੱਕੇ ਸੀਗੇ, ਕੋਈ ਕਈ ਤਰ੍ਹਾਂ ਦੇ ਡੇਰਿਆਂ ਤੇ ਮਜ਼ਾਰਾਂ ਤੇ ਜਿਹੜੇ ਜਾ ਰਹੇ ਸੀਗੇ, ਉਹਨਾਂ ਨੂੰ ਸਹੀ ਸਿੱਖੀ ਦਾ ਪ੍ਰਚਾਰ ਕਰਕੇ ਪਿੰਡ ਪਿੰਡ ਤਾਂ ਉੱਥੇ ਸਿੱਖਾਂ ਦੀ ਵਸੋਂ ਵੱਧ ਗਈ, ਕਿਉਂਕਿ ਗੁਰੂ ਸਾਹਿਬ ਦਾ ਪ੍ਰਚਾਰ ਸਾਂਝੀਵਾਲਤਾ ਦੀ ਨਿਸ਼ਾਨੀ ਸੀ, ਸਭ ਨੂੰ ਬਰਾਬਰਤਾ ਦਾ ਅਧਿਕਾਰ ਸੀ, ਜਿਹੜਾ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਔਰ ਸਭ ਤੋਂ ਵੱਡਾ ਕਾਰਨ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਇੱਕ ਤਾਂ ਪ੍ਰਚਾਰ ਸੀ, ਦੂਸਰਾ ਵੱਡਾ ਕਾਰਨ ਸੀ ਕਿ ਜਿਹੜੇ ਸ਼ੇਖ ਅਹਿਮਦ ਸਰਹੱਦੀ ਵਰਗੇ ਇਸਲਾਮ ਦੇ ਪ੍ਰਚਾਰ ਨੂੰ ਫੈਲਾਉਣਾ ਚਾਹੁੰਦੇ ਸੀਗੇ ਔਰ ਇਹ ਗੁਰੂ ਅਰਜਨ ਸਾਹਿਬ ਜੀ ਦੇ ਪ੍ਰਚਾਰ ਜੋ ਸੀ, ਉਹ ਇਹ ਸੋਚਦੇ ਸੀ ਕਿ ਇਹ ਇਸਲਾਮ ਦੇ ਪ੍ਰਚਾਰ ਦੇ ਰਸਤੇ 'ਚ ਰੁਕਾਵਟ ਹੈ। ਜਦੋਂ ਵਿਚਾਰਕ ਲੜਾਈ ਤੋਂ ਇਹ ਨਹੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਸਕੇ, ਤਾਂ ਫਿਰ ਇਹਨਾਂ ਨੇ ਰਾਜਸੀ ਤੇ ਤਾਕਤ ਦਾ ਜੋ ਜ਼ੋਰ ਲਗਾਉਣਾ ਸ਼ੁਰੂ ਕਰਤਾ। ਚਾਹੇ ਉਹ ਚੰਦੂ ਸੀ, ਜਿਹੜਾ ਆਪਣੀ ਬੇਟੀ ਦਾ ਵਿਆਹ ਤੇ ਦਾ ਗੁੱਸਾ ਖਾ ਕੇ ਬੈਠਾ ਸੀ ਕਿ ਸੰਗਤਾਂ ਨੇ ਕਹਿ ਦਿੱਤਾ ਸੀ ਗੁਰੂ ਸਾਹਿਬ ਨੂੰ ਕਿ ਇਹ ਹੰਕਾਰੀ ਹੈ, ਇਹਦੀ ਲੜਕੀ ਨਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਨੰਦ ਕਾਰਜ ਨਹੀਂ ਕਰਨਾ। ਚਾਹੇ ਪ੍ਰਿਥਵੀ ਚੰਦ ਸੀ, ਪ੍ਰਿਥਵੀ ਚੰਦ ਗੁਰੂ ਅਰਜਨ ਸਾਹਿਬ ਜੀ ਦਾ ਵੱਡਾ ਭਰਾ ਸੀ ਔਰ ਇਹ ਗੱਦੀ ਤੇ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਹੱਕ ਸਮਝਦਾ ਸੀ ਔਰ ਇਸ ਕਰਕੇ ਇਹ ਪ੍ਰਿਥਵੀ ਚੰਦ ਨੇ ਵੀ ਪੂਰਾ ਜ਼ੋਰ ਲਗਾ ਲਿਆ ਔਰ ਜਿਹੜੇ ਸਰਕਾਰੀ ਦਰਬਾਰੇ ਸੀ ਉਹਨਾਂ ਨੂੰ ਇਹਨੇ ਭੜਕਾ ਭੜਕਾ ਕੇ, ਲਾਲਚ ਦੇ ਕੇ ਗੁਰੂ ਅਰਜਨ ਸਾਹਿਬ ਦੇ ਖਿਲਾਫ ਕਰਤਾ। ਫਿਰ ਮਸੰਦ ਜਿਹੜੇ ਸੀਗੇ ਪ੍ਰਿਥਵੀ ਚੰਦ ਨਾਲ, ਉਹਨਾਂ ਨੇ ਵੀ ਕੂੜ ਪ੍ਰਚਾਰ ਕੀਤਾ ਤੇ ਸੰਗਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਰ ਨਹੀਂ ਸਕੇ, ਕਿਉਂਕਿ ਜਿਉਂ-ਜਿਉਂ ਇਨਸਾਨ ਜਿਹੜਾ ਅਕਾਲ ਪੁਰਖ ਤੋਂ ਟੁੱਟਿਆ ਹੁੰਦਾ, ਉਹ ਲੋਕਾਂ ਨੂੰ ਭਟਕਾਉਣ ਦੇ ਮਾਮਲੇ ਵਿੱਚ ਸਫਲ ਨਹੀਂ ਹੁੰਦਾ, ਤਾਂ ਉਸ ਵਕਤ ਉਹ ਫਿਰ ਕੋਈ ਹੋਰ ਰਾਜਸੀ ਤਾਕਤ ਜਾਂ ਆਪਣੀ ਵੱਡੀ ਤਾਕਤ ਦਾ ਸਹਾਰਾ ਲੈਂਦਾ। ਤੋ ਇਸ ਕਰਕੇ ਇੱਕ ਤਾਂ ਚੰਦੂ, ਇੱਕ ਪ੍ਰਿਥਵੀ ਚੰਦ, ਇੱਕ ਸ਼ੇਖ ਅਹਿਮਦ ਸਰਹੱਦੀ ਵਰਗੇ ਤੇ ਤੀਸਰਾ ਜਿਹੜੇ ਆਪਣੇ ਆਪ ਨੂੰ ਭਗਤ ਕਹਿੰਦੇ ਸੀ, ਆਪਣੀ ਵਡਿਆਈ ਕਰਦੇ ਸੀ, ਕਾਹਨੇ ਵਰਗੇ, ਪੀਲੂ ਵਰਗੇ, ਜਿਨ੍ਹਾਂ ਨੇ ਆਪਣੀ ਕਲਮ ਨਾਲ ਹੀ ਕਵਿਤਾਵਾਂ ਲਿਖੀਆਂ ਸੀ, ਤਾਂ ਗੁਰੂ ਅਰਜਨ ਸਾਹਿਬ ਕੋਲ ਗਏ। ਗੁਰੂ ਅਰਜਨ ਸਾਹਿਬ ਜੀ ਨੇ ਸਾਫ਼ ਸ਼ਬਦਾਂ 'ਚ ਲਿਖਤਾ, ਕਹਿ ਤਾ ਕਿ ਆਪਣੀ ਉਸਤਤ ਕੀਤੀ ਹੋਈ ਜਾਂ ਕਿਸੇ ਬੰਦੇ ਦੀ ਉਸਤਤ ਕੀਤੀ ਹੋਈ ਜਿਹੜੀ ਕਵਿਤਾ ਹੈ, ਜਾਂ ਉਹ ਕਵਿਤਾ ਗੁਰੂ ਗ੍ਰੰਥ ਸਾਹਿਬ 'ਚ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਕੀਤੀ ਜਾਵੇ ਕਿਸੇ ਕੀਮਤ ਤੇ ਵੀ। ਔਰ ਉਸ ਤੋਂ ਬਾਅਦ ਇਹ ਰਾਜਸੀ ਜੋ ਘਟਨਾਕ੍ਰਮ ਹੈ ਆਂਦਾ ਹੈ। ਜਹਾਂਗੀਰ ਜੋ ਅਕਬਰ ਦਾ ਪੁੱਤਰ ਸੀ, ਇਹ ਵਿਭਚਾਰੀ, ਝੂਠਾ, ਫਰੇਬੀ, ਇੱਕ ਨੰਬਰ ਦਾ ਅਯਾਸ਼ ਔਰ ਧੋਖਾਧੜ, ਇਹ ਸਭ ਕੁਝ ਆਪਣੇ ਭਰਾਵਾਂ ਦਾ ਤੇ ਆਪਣੇ ਪੁੱਤਰ ਦਾ ਕਤਲ ਕਰਨ ਵਾਲਾ ਇਹ ਜੋ ਜਹਾਂਗੀਰ, ਜਿਸ ਨੇ ਆਪਣੇ ਨਾਲ ਹੀ ਜਿਹੜੇ ਬੈਠਦੇ ਸੀ, ਜਿਹੜੇ ਇੱਕ ਦਸਤਰਖਾਨ ਤੇ ਖਾਣਾ ਖਾਂਦੇ ਸੀ, ਜਦੋਂ ਅਕਬਰ ਨੇ ਦੇਖਿਆ ਕਿ ਜਹਾਂਗੀਰ ਬਹੁਤ ਵਿਭਚਾਰੀ ਹੈ, ਸ਼ਰਾਬੀ ਹੈ, ਅਯਾਸ਼ ਹੈ, ਤਾਂ ਉਹਨੇ ਗੱਦੀ ਦੇਣ ਦਾ ਫੈਸਲਾ ਅਮੀਰ ਖੁਸਰੋ, ਜੋ ਉਹਦਾ ਪੋਤਰਾ ਸੀ, ਜਹਾਂਗੀਰ ਦਾ ਪੁੱਤਰ ਸੀ, ਉਸ ਨੂੰ ਕਰ ਲਿਆ। ਜਦੋਂ ਅਕਬਰ ਮਰਿਆ ਤਾਂ ਉਸ ਵਕਤ ਜਿਹੜੇ ਮੁਤੱਸਬੀ ਸੀ, ਜਿਹੜੇ ਰਾਜਸੀ ਸੀ, ਜਿਹੜੇ ਫੌਜਕਾਰ ਸੀ, ਅਹਿਲਕਾਰ ਸੀ, ਉਹਨਾਂ ਨੇ ਸ਼ੇਖ ਅਹਿਮਦ ਸਰਹੱਦੀ ਨਾਲ ਮਿਲ ਕੇ ਔਰ ਜਿਹੜਾ ਸ਼ੇਖ ਫਖਰੂ ਦੀਨ ਸੀ, ਮੁਰਤਜ਼ਾ ਖਾਨ ਜਿਹੜਾ ਫੌਜਾਂ ਦਾ ਮੁਖੀ ਸੀ, ਜਿਹੜਾ ਉਸ ਵਕਤ ਤਾਕਤਵਰ ਸੀ, ਉਹਨਾਂ ਨੇ ਜਹਾਂਗੀਰ ਨੂੰ ਧੱਕੇ ਨਾਲ ਅਕਬਰ ਦੀ ਜਗ੍ਹਾ ਗੱਦੀ ਤੇ ਬਿਠਾ ਤਾ ਔਰ ਜਹਾਂਗੀਰ ਨੇ ਆਪਣਾ ਰਾਜ ਕਾਇਮ ਕਰਨ ਵਾਸਤੇ ਜੋ ਅਮੀਰ ਖੁਸਰੋ ਦੇ ਹਮਾਇਤੀ ਸੀ, ਉਹਨਾਂ ਨੂੰ ਲੱਭ ਲੱਭ ਕੇ ਮਾਰਨਾ ਸ਼ੁਰੂ ਕਰ ਦਿੱਤਾ। ਔਰ ਇਹ ਵੀ ਪ੍ਰਚਾਰ ਕੀਤਾ ਗਿਆ ਕਿ ਮੌਕਾ ਦੇਖਿਆ ਗਿਆ ਕਿ ਹੁਣ ਅਮੀਰ ਖੁਸਰੋ ਦੇ ਜਿਹੜੇ ਹਮਾਇਤੀ ਸੀ, ਉਹਨਾਂ ਨੂੰ ਜਹਾਂਗੀਰ ਤੇ ਉਹਦੇ ਜਰਨੈਲ ਲੱਭ ਲੱਭ ਕੇ ਮਾਰ ਰਹੇ ਆ, ਤਾਂ ਉਹਨਾਂ ਨੇ ਕਿਹਾ ਕਿ ਇਹ ਮੌਕਾ ਬਹੁਤ ਵਧੀਆ ਹੈ। ਗੁਰੂ ਅਰਜਨ ਸਾਹਿਬ ਜੀ ਦੀ ਜੇ ਉਹ ਕੰਪਲੇਂਟ ਜਿਹੜੀ ਕੀਤੀ ਗਈ, ਉਹ ਇਹ ਕੀਤੀ ਗਈ, ਸ਼ੇਖ ਅਹਿਮਦ ਸਰਹੱਦੀ ਵਰਗੋਂ, ਚੰਦੂ ਸ਼ਾਹ ਵਾਲਿਆਂ ਵਰਗੋਂ, ਪ੍ਰਿਥਵੀ ਚੰਦ ਵਰਗੇ ਜਿਹੜਾ ਪ੍ਰਿਥੀ ਚੰਦ ਸੀ, ਉਹਦੇ ਵੱਲੋਂ ਜਿਹੜੀਆਂ ਕੰਪਲੇਂਟ, ਸ਼ਿਕਾਇਤਾਂ ਜਹਾਂਗੀਰ ਨੂੰ ਜਾ ਰਹੀਆਂ ਸੀ, ਉਹਨੇ ਇਹ ਗੱਲ ਦਾ ਐਲਾਨ ਕਰਤਾ ਕਿ ਇਹ ਜੋ ਗੁਰੂ ਅਰਜਨ ਸਾਹਿਬ ਆ, ਇਹ ਵੀ ਦੋਸ਼ੀ ਹੈ, ਕਿਉਂਕਿ ਗੋਇੰਦਵਾਲ ਸਾਹਿਬ ਇਹਨਾਂ ਨੇ ਅਮੀਰ ਖੁਸਰੋ ਦੀ ਸਹਾਇਤਾ ਕੀਤੀ। ਬਲਕਿ ਗੁਰੂ ਅਰਜਨ ਸਾਹਿਬ ਜੀ ਉਸ ਵਕਤ ਤਰਨਤਾਰਨ ਸਾਹਿਬ ਸੀਗੇ। ਅਮੀਰ ਖੁਸਰੋ ਨੂੰ ਗੁਰੂ ਅਰਜਨ ਸਾਹਿਬ ਕਦੀ ਮਿਲੇ ਹੀ ਨਹੀਂ। ਜਾਣ ਬੁੱਝ ਕੇ ਇਹ ਜੋ ਫੈਸਲਾ ਕੀਤਾ ਗਿਆ, ਸ਼ਿਕਾਇਤਾਂ ਕੀਤੀਆਂ ਗਈਆਂ ਜਹਾਂਗੀਰ ਨੂੰ। ਜਹਾਂਗੀਰ ਤਾਂ ਅੰਨ੍ਹਾ ਸੀ। ਜਹਾਂਗੀਰ ਤਾਂ ਚਾਹੁੰਦਾ ਸੀ ਕਿ ਮੇਰਾ ਰਾਜ ਕਿਸੇ ਨਾ ਕਿਸੇ ਤਰੀਕੇ ਨਾਲ ਕਾਇਮ ਰਹੇ, ਚਾਹੇ ਮੈਨੂੰ ਕਿਸੇ ਨੂੰ ਵੀ ਕਤਲੇਆਮ ਕਰਨਾ ਪਵੇ। ਤੋ ਗੁਰੂ ਅਰਜਨ ਸਾਹਿਬ ਜੀ ਸ਼ਹਾਦਤ ਦੇ ਵੱਡੇ ਮੁੱਖ ਕਾਰਨ ਬਹੁਤ ਸਾਰੇ ਆ, ਜਿਹੜੇ ਆਮ ਸੰਗਤਾਂ ਨੂੰ ਨਹੀਂ ਪਤਾ ਜਾਂ ਆਮ ਸੰਗਤਾਂ ਸਮਝਣਾ ਨਹੀਂ ਚਾਹੁੰਦੀਆਂ ਜਾਂ ਕੁਝ ਲੋਕਾਂ ਨੇ ਪਹੁੰਚਾਇਆ ਨਹੀਂ ਹੈ। ਤੋ ਇਸ ਕਰਕੇ ਲਗਾਤਾਰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਜਿਹੜੇ ਕਾਰਨ ਹੈ, ਉਹ ਆਪ ਜੀ ਨਾਲ ਸਾਂਝੇ ਕਰ ਰਹੇ ਹਾਂ। ਔਰ ਲਗਾਤਾਰ ਜੇ ਵੀਡੀਓ ਪਸੰਦ ਆਉਂਦੀਆਂ, ਇਤਿਹਾਸ ਚੰਗਾ ਲੱਗਦਾ ਤੇ ਅੱਗੇ ਪਹੁੰਚਾਉਣ ਦੀ ਖੇਚਲ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।